ਅੱਜ ਬਹੁਤ ਸੁਭਾਗਾ ਦਿਨ ਹੈ ਕਿ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਬਾਬਾ ਜੀ ਦੀ ਸੇਵਾ ਜਿਹੜੀ ਹੈ ਮਹਾਰਾਜ ਬਾਬਾ ਸੇਵਾ ਸਿੰਘ ਜੀ ਕਰ ਰਹੇ ਨੇ, ਤੇ ਬਹੁਤ ਸੰਗਤ ਲਈ, ਡੇਰਾ ਬਾਬਾ ਨਾਨਕ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਕਿੰਨੇ ਚਿਰ ਬਾਅਦ ਇਹ ਜਿਹੜੀ ਹੈ ਸੇਵਾ ਹੋਈ ਹੈ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਬਾਬਾ ਸੇਵਾ ਸਿੰਘ ਜੀ ਨੇ ਸੇਵਾ ਕਰਾਈ ਹੈ, ਤੇ ਸਾਰੀਆਂ ਸੰਗਤਾਂ ਵੱਲੋਂ ਬਾਬਾ ਸੇਵਾ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ।
ਗੁਰਦੁਆਰਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਜੋ ਕਾਫੀ ਲੰਮੇ ਸਮੇਂ ਤੋਂ ਇੱਥੇ ਸੇਵਾਵਾਂ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੀ ਜੋ ਉਹਨਾਂ ਦੀ ਪ੍ਰਵਾਨਗੀ ਨਾਲ ਇਹ ਸੇਵਾ ਸ਼ੁਰੂ ਹੋਈ ਸੀ, ਉਹ ਪੜਾਅ ਦਰ ਪੜਾਅ ਸੋਨੇ ਦੀ ਸੇਵਾ ਚੱਲਦੀ ਗੁੰਬਦ ਤੋਂ। ਗੁੰਬਦ ਬਹੁਤ ਪੁਰਾਤਨ ਸਮੇਂ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਹ ਸੇਵਾ ਕਰਵਾਈ ਸੀ ਤੇ ਉਹ ਤੋਂ ਬਾਅਦ ਹੁਣ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਹੋ ਰਹੀ ਹੈ। ਅੱਜ ਅਠਤਾਲੀ ਗੁੰਬਦੀਆਂ ਜਿਹੜੀਆਂ ਜਿਹਨੂੰ ਪਾਲ ਲੱਗੀ, ਸੋਨਾ ਲੱਗ ਕੇ ਤਿਆਰ ਹੋ ਗਿਆ। ਚੌਦਾਂ ਪਹਿਲ ਲੱਗੀਆਂ, ਚੌਂਤੀ ਇਹ ਨੇ ਤੇ ਉਸ ਤੋਂ ਬਾਅਦ ਦੂਜੀਆਂ ਪੱਥਰਾਂ ਨੂੰ ਲੱਗਣਾ। ਤੇ ਸਮੂਹ ਸੰਗਤਾਂ ਦਾ ਸਹਿਯੋਗ ਹੈ, ਵਿਸ਼ੇਸ਼ ਤੌਰ ਤੇ ਭਾਈ ਮਹਿੰਗਾ ਸਿੰਘ ਜੋ ਹੁਸ਼ਿਆਰਪੁਰ ਤੋਂ ਸੰਗਤ ਲੈ ਕੇ ਆਉਂਦੇ, ਉਹਨਾਂ ਨੇ ਜੋ ਵੀ ਤਿਲ ਫੁੱਲ ਉਹਦੀ ਸੰਗਤ ਦਾ ਸਾਰਾ ਸੋਨੇ ਦੀ ਸੇਵਾ ਜੀ ਲੱਗ ਰਿਹਾ। ਹੋਰ ਸੰਗਤਾਂ ਦੇ ਸਹਿਯੋਗ ਦੇ ਨਾਲ ਇਲਾਕੇ ਦੀ ਸੰਗਤਾਂ, ਦੇਸ਼ ਦੇ ਸੰਗਤਾਂ ਨਾਲ ਲੱਗ ਰਿਹਾ। ਤੇ ਹੁਣ ਪੜਾਅ ਦਰ ਪੜਾਅ ਜਿਵੇਂ ਜਿਵੇਂ ਸੰਗਤਾਂ ਦਾ ਸਹਿਯੋਗ ਮਿਲੇਗਾ, ਤਿਵੇਂ ਤਿਵੇਂ ਗੁਰੂ ਦੀ ਕਿਰਪਾ ਦੇ ਨਾਲ ਇਹ ਪੜਾਅ ਪੂਰਾ ਹੋਵੇਗਾ। ਪਰ ਸੰਗਤਾਂ ਤੇ ਬੇਨਤੀ ਵੀ ਸੰਗਤਾਂ ਬੇਅੰਤ ਅੱਗੇ ਬਹੁਤ ਬੜੇ ਉਤਸ਼ਾਹ ਨਾਲ ਸੇਵਾ ਕਰਦੀਆਂ ਨੇ, ਗਾਂਹ ਵੀ ਸੰਗਤਾਂ ਇਸ ਤਰ੍ਹਾਂ ਸ- ਕਿਉਂਕਿ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਗੁਰੂ ਦੀ ਕਿਰਪਾ ਨਾਲ ਸੰਗਤਾਂ ਨੂੰ ਭਲੀ ਭਾਂਤ ਜਾਣਦਾ, ਸੰਗਤਾਂ ਬੜੇ ਪਿਆਰ ਦੇ ਨਾਲ ਸ਼ਰਧਾ ਨਾਲ ਦਸਵੰਧ ਦਿੰਦੀਆਂ ਤੇ ਇਸ ਤਰ੍ਹਾਂ ਗਾਂਹ ਦਿੰਦੀਆਂ ਰਹਿਣਗੀਆਂ ਤੇ ਤਾਂ ਸੇਵਾ ਦਾ ਸਾਰਾ ਪਹਿਰਾ ਚੱਲਦਾ ਰਹੇਗਾ।